ਸ਼੍ਰੋਮਣੀ ਅਕਾਲੀ ਦਲ ਦੇ ਲੋਕ ਸਭਾ ਚੋਣ ਦਫਤਰ ਦਾ ਹੁਸ਼ਿਆਰਪੁਰ ਦੇ ਮਾਡਲ ਟਾਊਨ ਵਿੱਖੇ ਕੀਤਾ ਗਿਆ ਉਦਘਾਟਨ। ਇਸ ਮੌਕੇ ਐਸਜੀਪੀਸੀ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਨੇ ਰਿਬਨ ਕੱਟਿਆ।
ਧਾਮੀ ਸਾਹਿਬ, ਲੋਕ ਸਭਾ ਚੋਣਾਂ ਦਾ ਦੌਰ ਪੂਰਾ ਮੰਗਿਆ ਹੈ। ਅੱਜ ਨੋਮੀਨੇਸ਼ਨ ਦਾ ਡੇ ਵੀ ਆ ਔਰ ਤੁਸੀਂ ਦਫ਼ਤਰ ਦਾ ਉਦਘਾਟਨ ਕੀਤਾ, ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਪੰਜਾਬ ਦੇ ਵਿੱਚ ਪਹਿਲੀ ਜੂਨ ਨੂੰ ਲੋਕਾਂ ਨੇ ਮਤਦਾਨ ਕਰਨਾ ਤੇ ਸ਼੍ਰੋਮਣੀ ਅਕਾਲੀ ਦਲ ਇਸ ਵਾਰ ਤੇਰਾਂ ਹੀ ਸੀਟਾਂ ਪੰਜਾਬ ਦੀਆਂ ਆਪਣੇ ਬਲਬੂਤੇ ਤੇ ਲੜ ਰਿਹਾ ਔਰ ਇਸ ਹੁਸ਼ਿਆਰਪੁਰ ਦੇ ਹਲਕੇ ਤੋਂ ਸਰਦਾਰ ਸੋਹਣ ਸਿੰਘ ਜੀ ਠੰਡਲ, ਜਿਹੜੇ ਸਾਬਕਾ ਮੰਤਰੀ, ਚਾਰ ਵਾਰੀ ਐਮ ਐਲ ਏ ਰਹੇ, ਉਹਨਾਂ ਨੂੰ ਪਾਰਟੀ ਵੱਲੋਂ ਬਤੌਰ ਉਮੀਦਵਾਰ ਐਲਾਨਿਆ ਗਿਆ, ਜਿਨ੍ਹਾਂ ਦੇ ਵੀ ਅੱਜ ਨੋਮੀਨੇਸ਼ਨ ਪੇਪਰ ਜਿਹੜੇ ਆ ਉਹ ਫਾਈਲ ਕਰਨੇ ਆ। ਉਹ ਤੋਂ ਪਹਿਲਾਂ ਇਹ ਸਾਰੇ ਹਲਕਾ ਇੰਚਾਰਜ ਤੇ ਮੋਹਤਬਾਰ ਸਾਡੇ ਸਰਕਲਾਂ ਦੇ ਜਥੇਦਾਰ, ਹੋਰ ਜਥੇਬੰਦੀ ਦਾ ਜ਼ਿੰਮੇਵਾਰ ਸੱਜਣ, ਉਹ ਸਾਰੇ ਅੱਜ ਇੱਥੇ ਪਹੁੰਚੇ ਆ ਤੇ ਅੱਜ ਠੰਡਲ ਸਾਹਿਬ ਦੇ ਚੋਣ ਦਫ਼ਤਰ ਦਾ ਉਹ ਵੀ ਉਦਘਾਟਨ ਹੋਣਾ। ਸੋ ਜਿੰਨੇ ਦਿਨ ਘੁੰਮਦਿਆਂ ਨੂੰ ਹੋ ਗਿਆ, ਨੌ ਹਲਕੇ ਆ ਇਸ ਸਾਲ ਵੱਡੇ ਹਲਕੇ ਦੇ ਵਿੱਚ, ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਆ, ਵੱਡਾ ਚਾਅ ਆ ਲੋਕਾਂ ਦੇ ਵਿੱਚ। ਉਹਦੇ ਦੋ ਕਾਰਨ ਆ, ਇੱਕ ਤਾਂ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਆਪਣੇ ਬਲਬੂਤੇ ਤੇ ਇਹ ਇਲੈਕਸ਼ਨ ਲੜ ਰਿਹਾ, ਦੂਜਾ ਤੱਕੜੀ ਨਿਸ਼ਾਨ ਇਸ ਹੁਸ਼ਿਆਰਪੁਰ ਹਲਕੇ 'ਚ ਬਹੁਤ ਲੰਬੇ ਸਮੇਂ ਤੋਂ ਬਾਅਦ ਲੋਕਾਂ ਨੂੰ ਬਟਨ ਦੱਬਣ ਦਾ ਸਬੱਬ ਮਿਲਿਆ। ਸੋ ਗੁਰੂ ਸਾਹਿਬ ਕਿਰਪਾ ਕਰਨ, ਬਾਕੀ ਪੰਜਾਬ ਦੇ ਹਲਕਿਆਂ 'ਚ ਵੀ ਮੈਂ ਘੁੰਮਦਾ, ਅੱਜ ਬਹੁਤ ਵੱਡੀ ਇੱਕ ਮੂਵਮੈਂਟ ਮੈਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਲੰਮੇ ਚਿਰ ਤੋਂ ਬਾਅਦ ਜਿਹੜੀ ਉਹ ਦੁਬਾਰਾ ਪਲਮੀ ਆ ਲੋਕਾਂ ਦੇ ਵਿੱਚ।
ਧਾਮੀ ਸਾਹਿਬ, ਲੋਕ ਸਭਾ ਹਲਕਾ ਹੁਸ਼ਿਆਰਪੁਰ ਦੀ ਗੱਲ ਕਰੀਏ ਤਾਂ ਇੱਕ ਸੋਹਣ ਸਿੰਘ ਠੰਡਲ ਤੋਂ ਇਲਾਵਾ ਜਿੰਨੇ ਵੀ ਕੈਂਡੀਡੇਟ ਆ, ਚਾਹੇ ਉਹ ਆਮ ਆਦਮੀ ਪਾਰਟੀ ਦਾ ਉਹ ਕਾਂਗਰਸ ਤੋਂ ਬਦਲ ਕੇ ਚਲ ਗਿਆ, ਬੀਜੇਪੀ ਦਾ ਉਹਨਾਂ ਨੇ ਉਹਨਾਂ ਦੇ ਪਤੀ ਦੀ ਟਿਕਟ ਕੱਟ ਕੇ ਉਹਨਾਂ ਦੀ ਵਾਈਫ ਨੂੰ ਦੇ ਦਿੱਤੀ, ਨੀਤਾ ਸੋਮ ਪ੍ਰਕਾਸ਼ ਨੂੰ, ਬੀਐਸਪੀ ਦਾ ਕੈਂਡੀਡੇਟ ਟਿਕਟ ਅਨਾਉਂਸ ਹੋਣ ਤੋਂ ਬਾਅਦ ਛੱਡ ਗਿਆ ਔਰ ਕਾਂਗਰਸ ਦਾ ਜਿਹੜਾ ਕੈਂਡੀਡੇਟ ਆ ਉਹਨੂੰ ਇਹ ਕਿਹਾ ਜਾ ਰਿਹਾ ਵੀ ਇਹ ਇਹ ਐਕਟਿਵ ਨਹੀਂ ਲੇਡੀ, ਤਾਂ ਇੱਦਾਂ ਦੇ ਸਮੀਕਰਨਾਂ ਦੇ ਵਿੱਚ ਇਸ ਵੇਲੇ ਆਪਣੇ ਉਮੀਦਵਾਰ ਨੂੰ ਕਿਵੇਂ ਦੇਖਦੇ?
ਦੇਖੋ, ਇਹ ਜਿਹੜਾ ਕਾਂਗਰਸ ਤੇ ਆਪ ਵਾਲੇ ਆ, ਮੇਰਾ ਖਿਆਲ ਫਰੈਂਡਲੀ ਮੈਚ ਖੇਡ ਰਹੇ ਆ। ਮੈਂ ਸਾਰੇ ਪੰਜਾਬ ਦੇ ਵਿੱਚ ਨਿਗਾਹ ਮਾਰਦਾ, ਕਿ ਜਿੱਥੇ ਜਿੱਥੇ ਇਹਨਾਂ ਦੇ ਕੈਂਡੀਡੇਟ ਆ, ਕਿਤੇ ਕਾਂਗਰਸ ਦਾ ਭਾਰਾ ਕੈਂਡੀਡੇਟ ਆ ਤਾਂ ਕਿਤੇ ਆਪ ਦਾ ਭਾਰਾ ਕੈਂਡੀਡੇਟ ਆ।
ਉਹ ਚੁੱਪ ਕਰੋ ਉਹਨਾਂ ਨੂੰ।
ਤੇ ਦੂਜੀ ਗੱਲ ਆ ਵੀ ਇਹ ਜਿਹੜੀ ਆਪ ਆ, ਇਹਨੇ ਤਾਂ ਸਰਕਾਰ ਬਣਾਉਣੀ ਨਹੀਂ, ਕਿਉਂਕਿ ਸਰਕਾਰ ਬਣਾਉਣ ਵਾਲੇ ਤਾਂ ਹੋਰ ਆ, ਜੇ ਜੇ ਮੈਜੋਰਟੀ ਕਿਤੇ ਆ ਜਾਂਦੀ ਆ। ਸੋ ਇਸ ਕਰਕੇ ਇਹ ਤਾਂ ਰਲ ਕੇ ਸਾਰਾ ਜਿਹੜਾ ਮੈਚ ਖੇਡਿਆ ਜਾ ਰਿਹਾ ਆਪ ਦਾ ਤੇ ਕਾਂਗਰਸ ਦਾ। ਜਿਹੜੀ ਭਾਰਤੀ ਜਨਤਾ ਪਾਰਟੀ ਦੀ, ਉਹ ਆਪਾਂ ਦੇਖਦੇ ਹਾਂ ਵੀ ਸੋਮ ਪ੍ਰਕਾਸ਼ ਲਗਾਤਾਰ ਪੰਜ ਸਾਲ ਵਜ਼ੀਰ ਵੀ ਰਿਹਾ, ਐਮ ਐਮਪੀ ਰਹੇ ਇਸ ਹਲਕੇ ਦੇ, ਕਿਸੇ ਹਲਕੇ 'ਚ ਨਹੀਂ ਵੜੇ। ਤੇ ਲੋਕਾਂ ਨੇ ਵਿਰੋਧ ਕਰਨਾ ਸੀ ਤੇ ਲੋਕ ਵਿਰੋਧ ਕਰਦੇ। ਅਸੀਂ ਜਿਹੜੇ ਹੁਣ ਪਿੰਡਾਂ ਜਾਂਦੇ, ਸਾਨੂੰ ਵੀ ਲੋਕ ਪੁੱਛਦੇ ਆ ਵੀ ਤੁਸੀਂ ਵੀ ਇਹਨਾਂ ਦੇ ਸਾਥੀ ਸੀ। ਪਰ ਮੈਂ ਸਮਝਦਾ ਅੱਜ ਇਹ ਚਿਹਰਾ ਢੱਕਣ ਨੂੰ ਜਿਹੜੀ ਆ ਉਹਨਾਂ ਦੇ ਘਰੋਂ ਬੀਬੀ ਉਹਨਾਂ ਨੂੰ ਇਹਨੇ ਚੁਣਿਆ, ਪਰ ਪੰਜਾਬ ਦੇ ਲੋਕ ਅੱਜ ਭਾਰਤੀ ਜਨਤਾ ਪਾਰਟੀ ਨੂੰ ਸਬਕ ਸਿਖਾਉਣ ਦੇ ਰੌ ਦੇ ਵਿੱਚ। ਜਿੰਨਾ ਵੀ ਮੈਂ ਪਿੰਡਾਂ ਦੇ ਵਿੱਚ ਜਾ ਕੇ ਮੁਲਾਂਕਣ ਕਰਦਾ, ਇਕੱਠ ਕਰਨ ਲਈ ਸਰਕਾਰਾਂ ਵੇਲੇ ਵੱਡੇ ਵਜ਼ੀਰ, ਮੁੱਖ ਮੰਤਰੀ ਸੱਦ ਲੈਣੇ, ਇਹ ਕੋਈ ਏਡੀ ਗੱਲ ਨਹੀਂ ਹੁੰਦੀ। ਗੱਲ ਇਹ ਆ ਵੀ ਲੋਕਾਂ ਨੇ ਆਪਣਾ ਮਤਦਾਨ ਕਿੱਥੇ ਕਰਦੇ ਆ। ਤੇ ਇਹ ਮੈਂ ਸਮਝਦਾ ਵੀ ਇਸ ਇਸ ਵੇਲੇ ਬੀਜੇਪੀ ਤੋਂ ਤੇ ਕਾਂਗਰਸ ਤੋਂ ਤੇ ਆਪ ਤੋਂ, ਆਪ ਤੇ ਕਾਂਗਰਸ ਦਾ ਫਰੈਂਡਲੀ ਮੈਚ ਆ ਤੇ ਬੀਜੇਪੀ ਤੋਂ ਲੋਕ ਉੱਦਾਂ ਜਿਹੜੇ ਆ ਪਿੰਡਾਂ ਦੀਆਂ ਸੱਥਾਂ ਦੀਆਂ ਸੱਥਾਂ ਜ਼ਿਮੀਂਦਾਰ ਇਹਦਾ ਅੱਜ ਵਿਰੋਧ ਕਰ ਰਹੇ ਆ।
ਧਾਮੀ ਸਾਹਿਬ, ਦੇਖਿਆ ਪ੍ਰਚਾਰ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਹਰ ਪਾਸੇ ਗੱਲ ਕਹਿੰਦਾ ਦਿਖਾਈ ਦੇ ਰਿਹਾ ਵੀ ਖੇਤਰੀ ਪਾਰਟੀ ਸਿਰਫ ਔਰ ਸਿਰਫ ਅਕਾਲੀ ਦਲ ਆ, ਬਾਕੀ ਸਾਰੀਆਂ ਦਿੱਲੀ ਤੋਂ ਆਪਰੇਟ ਹੋਣ ਵਾਲੀਆਂ ਪਾਰਟੀਆਂ।
ਦੇਖੋ, ਸ਼੍ਰੋਮਣੀ ਅਕਾਲੀ ਦਲ from the very beginning ਇਹ ਫੈਡਰਲ ਸਿਸਟਮ ਦੇ ਉੱਤੇ ਹਮੇਸ਼ਾ ਜ਼ੋਰ ਦਿੰਦੀ ਰਹੀ ਹੈ, ਕਿਉਂਕਿ ਕਿਸੇ ਵੇਲੇ ਸ਼੍ਰੋਮਣੀ ਅਕਾਲੀ ਦਲ ਦੀ ਜਦੋਂ ਉਪਜ ਹੋਈ ਸੀ, ਉਹਦੀ ਇਹ ਰਾਜ ਸੱਤਾ ਪ੍ਰਾਪਤੀ ਨਹੀਂ ਸੀਗੀ। ਇਹ ਕਿਉਂਕਿ ਪੰਥ ਦੀ ਤਰਜਮਾਨੀ ਵੀ ਕਰਦੀ ਆ ਤੇ ਪੰਥ ਦੀ ਅਗਵਾਈ ਵੀ ਕਰਦੀ ਆ। ਸੋ ਇਸ ਕਰਕੇ ਇਹ ਸਟੇਟਾਂ ਨੂੰ ਵੱਧ ਅਧਿਕਾਰ ਦੇਣ ਦੀ ਹਮੇਸ਼ਾ ਵਕਾਲਤ ਕਰਦੀ ਰਹੀ ਆ। ਇਸੇ ਕਰਕੇ ਅਸੀਂ ਕਹਿ ਰਹੇ ਹਾਂ ਵੀ ਖੇਤਰੀ ਪਾਰਟੀਆਂ ਜੇ ਤਕੜੀਆਂ ਹੋਣਗੀਆਂ ਤੇ ਨੈਸ਼ਨਲ ਪੱਧਰ ਦੇ ਉੱਤੇ ਇਹ ਜਿਹੜੀਆਂ ਪਾਰਟੀਆਂ ਨੂੰ ਵੀ ਸੁਰਤ ਆ ਜਾਊ। ਫਿਰ ਮਨਮਾਨੀ ਕਰਨ ਦੀ ਗੱਲ ਅੱਜ ਜਿਹੜੀ ਬੀਜੇਪੀ ਕਹਿ ਰਹੀ ਨਾ, ਵਨ ਨੇਸ਼ਨ ਵਨ ਇਲੈਕਸ਼ਨ, ਇਹਦੇ ਪਿੱਛੇ ਬਹੁਤ ਕੁਝ ਲੁਕਿਆ ਆ। ਤੇ ਮੈਨੂੰ ਆਸ ਆ ਵੀ ਇਹ ਸਾਰਾ ਫੈਡਰਲ ਸਿਸਟਮ ਜਿਹਦੀ ਅਕਾਲੀ ਦਲ ਤਰਜਮਾਨੀ ਕਰਦਾ, ਉਹਨੂੰ ਢਾਉਣ ਦਾ ਯਤਨ ਹੈ ਸਾਰਾ।